ਅੱਜ ਲੈ ਕੇ ਚੱਲਦੇ ਹਾਂ ਤੁਹਾਨੂੰ ਤਲਵਾੜੇ ਦੇ ਸਭ ਤੋਂ ਮਸ਼ਹੂਰ ਟਾਹਲੀ ਵਾਲੇ ਵੇਲਣੇ ਤੇ, ਜੋ ਕਿ ਪਿਛਲੇ ਬੱਤੀ ਸਾਲਾਂ ਤੋਂ ਪਿਆ ਰਹੇ ਨੇ ਤਾਜ਼ਾ ਗੰਨੇ ਦਾ ਰਸ। ਵੇਲਣੇ ਤੇ ਲੱਗੀ ਰੌਣਕ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਇਸ ਵੇਲਣੇ ਦਾ ਰਸ ਕਿੰਨਾ ਪਸੰਦ ਕਰਦੇ ਨੇ। ਇਸ ਰੌਣਕ ਦੇ ਰਾਜ਼ ਨੂੰ ਜਾਣਨ ਲਈ ਕਰਦੇ ਹਾਂ ਅੰਕਲ ਜੀ ਨਾਲ ਗੱਲਬਾਤ ਤੇ ਜਾਣਦੇ ਹਾਂ ਕੀ ਹੈ ਇਹਨਾਂ ਦੇ ਗੰਨੇ ਦੇ ਰਸ ਵਿੱਚ ਖਾਸ।
ਨਾਮ ਓਮਕਾਰ ਸਿੰਘ, ਪਿੰਡ ਚੰਗੜਵਾ, ਸ਼ਹਿਰ ਟਾਊਨਸ਼ਿਪ ਤਲਵਾੜਾ।
ਅੰਕਲ, ਕਿੰਨੇ ਟਾਈਮ ਤੋਂ ਲਾ ਰਹੇ ਤੁਸੀਂ ਗੰਨੇ ਦਾ ਰਸ?
ਇਹ ਸਨ ਉੱਨੀ ਸੌ ਬਾਨਵੇਂ ਤੋਂ ਜੀ।
ਠੀਕ ਹੈ, ਤੇ ਕੀ ਖਾਸੀਅਤ ਹੈਗੀ ਕਿ ਲੋਕ ਬਹੁਤ ਆਉਂਦੇ ਆ ਗੰਨੇ ਦਾ ਰਸ?
ਖਾਸੀਅਤ ਇਹੀ ਹੈ ਜੀ, ਪਿਆਰ ਨਾਲ ਪਲਾਈ ਦਾ ਤੇ ਵਧੀਆ ਜੂਸ ਪਲਾਈ ਦਾ, ਦੇਸੀ ਖਾਦ ਦਾ ਗੰਨਾ ਪਿਓਰ। ਹਾਂ, ਗੰਨਾ ਆਪਣਾ ਜੀ ਅਠਾਸੀ ਦੋ ਸੌ ਤੀਹ। ਇਹਦੇ ਖਾਸੀਅਤ ਇਹਦਾ ਜੂਸ ਜਿਹੜਾ ਨਾ ਉਹ ਜਲੇਬੀ ਵਰਗਾ ਸਵਾਦ ਹੈ, ਜਲੇਬੀ ਵਰਗਾ।
ਠੀਕ ਹੈ।
ਮੋਟਰ ਤੇ ਹੋਦੀ ਤੇ ਸਾਫ਼ ਕਰੀਦਾ ਜੀ, ਵੱਡੀ ਤੇ ਵੱਡੀ ਮੋਟਰ ਤੇ ਹੋਦੀ ਤੇ ਸਾਫ਼ ਕਰਕੇ ਲਿਆਇਦਾ। ਇਹਦੇ 'ਚ ਕੋਈ ਕਾਣਾ ਗੰਨਾ ਨਹੀਂ ਛੱਡੀਦਾ ਜੀ, ਕਾਣਾ ਗੰਨਾ ਬਾਲਣ ਦੀ ਕੱਢ ਲਈਦਾ ਬਾਹਰ।
ਅੰਕਲ, ਰਸ ਪੀਣ ਲਈ ਕਿੱਥੇ ਆਣਾ ਪਏਗਾ ਫਿਰ ਇਹ?
ਇਹ ਹੈਗਾ ਜੀ ਖੋਖਾ ਮਾਰਕੀਟ ਦੇ ਪਿੱਛੇ, ਸੈਕਟਰ ਇੱਕ, ਤਲਵਾੜਾ ਟਾਊਨਸ਼ਿਪ ਥਾਣੇ ਨਜ਼ਦੀਕ।
ਠੀਕ ਹੈ, ਤੇ ਤੁਹਾਡੇ ਵੇਲਣੇ ਦਾ ਨਾਂ ਕੀ ਹੈ ਅੰਕਲ?
ਨਾਮ ਹੈਗਾ ਜੀ ਇਹਦਾ ਟਾਹਲੀ ਵਾਲਾ ਵੇਲਣਾ ਤੇ ਗੜਬੀ ਵਾਲਾ ਵੇਲਣਾ।
ਤੇ ਆਓ ਹੁਣ ਕਰਦੇ ਹਾਂ ਇੱਥੇ ਆਈ ਪਬਲਿਕ ਦੇ ਨਾਲ ਗੱਲਬਾਤ।
ਅਸੀਂ ਅ, ਤਲਵਾੜੇ 'ਚ I guess ਚੌਵੀ ਸਾਲਾਂ ਤੋਂ ਰਹਿ ਰਹੇ ਹਾਂ ਔਰ ਪਿਛਲੇ I think ਪੰਦਰਾਂ ਸਾਲਾਂ ਬਾਅਦ ਅੱਜ ਇੱਥੇ ਆਏ ਹਾਂ ਅਸੀਂ ਇਹਨਾਂ ਦਾ ਸਪੈਸ਼ਲੀ ਰਸ ਪੀਣ। ਰੀਜ਼ਨ ਸਿਰਫ ਇਹੀ ਹੈ ਕਿ ਇਹ ਬਹੁਤ ਅੱਛੀ ਕੁਆਲਿਟੀ ਦਾ, ਬੜੀ ਸਫਾਈ ਦੇ ਨਾਲ ਕੰਮ ਕਰਦੇ ਆ। ਮੈਂ ਐਕਚੁਅਲੀ ਪੰਦਰਾਂ ਸਾਲਾਂ ਤੋਂ ਮੁੰਬਈ ਸੀਗਾ ਤੇ ਅੱਜ ਫਿਰ ਇੱਥੇ ਆ ਕੇ ਇਹਨਾਂ ਦਾ ਰਸ ਲਿਆ ਹੈ। ਬੜਾ ਬੜਾ ਬਹੁਤ ਅੱਛਾ ਲੱਗ ਰਿਹਾ ਔਰ ਕਾਫੀ ਸਾਰੇ ਗਾਹਕ ਤੁਸੀਂ ਦੇਖ ਹੀ ਰਹੇ ਹੋ ਤੇ thank you so much.
ਮੈਂ ਅਮਿਤ ਕੁਮਾਰ, ਪਿੰਡ ਕਮਾਈ ਦੇਵੀ ਨਰੰਗਪੁਰ ਤੋਂ। ਅਸੀਂ ਇੱਥੇ ਰਸ ਪੀਣ ਸਪੈਸ਼ਲ ਆਈਦਾ ਏ। ਠੀਕ ਹੈ ਜੀ, ਮੈਂ ਤਲਵਾੜੇ ਇੱਥੇ ਕੰਮ ਕਰਦਾ ਸੀਗਾ ਕਾਫੀ ਟਾਈਮ ਤੋਂ। ਇੱਥੇ ਭਾਜੀ ਹੁਣਾਂ ਕੋਲ ਅੱਜ ਆਏ ਸੀਗੇ ਮੰਡੀ ਤੋਂ, ਤਾਂ ਰਸ ਪੀਣ ਸਪੈਸ਼ਲ ਆਏ ਆ ਜੀ।
ਕੀ ਖਾਸੀਅਤ ਹੈ ਭਾਜੀ ਇਹ ਰਸ ਰਸ ਦੀ ਇਹਨਾਂ ਦੀ?
ਭਾਜੀ, ਇਹ ਖਾਸੀਅਤ ਇਹਨਾਂ ਦੇ ਰਸ ਦੀ, ਬ- ਇੱਕ ਤਾਂ ਇਹਨਾਂ ਦਾ ਪੀ ਪਿਓਰ ਗੰਨਾ ਦੇਸੀ ਤਾਜ਼ਾ ਹੀ ਲੈ ਕੇ ਆਉਂਦੇ ਆ, ਉਹਦੇ ਰਸ ਦੀ ਅਲੱਗ ਹੀ ਪਹਿਚਾਣ ਹੈ।
ਜੇਕਰ ਤੁਸੀਂ ਵੀ ਇਸ ਵੇਲਣੇ ਤੋਂ ਕਦੀ ਰਸ ਪੀਤਾ ਹੈ ਤੇ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸੋ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਬਣੇ ਰਹੋ Talwara The City Beautiful ਦੇ ਨਾਲ।